ਦਿਨ ਕਦੋਂ ਸ਼ੁਰੂ ਹੁੰਦਾ ਤੇ ਕਦੋਂ ਖਤਮ ਹੁੰਦਾ, ਇਹ ਪਤਾ ਹੀ ਨਹੀਂ ਲੱਗਦਾ। ਚਲੋ, ਦਿਨ ਦੀ ਸ਼ੁਰੂਆਤ ਤਾਂ ਇੱਦਾਂ ਦੀ ਹੋਈ ਕਿ ਬੱਚਿਆਂ ਨੂੰ ਸਕੂਲ ਭੇਜਣਾ ਸੀ। ਸਕੂਲ ਭੇਜਣ ਤੋਂ ਬਾਅਦ ਥੋੜ੍ਹਾ ਜਿਹਾ ਆਪਣੇ ਵੱਲ ਧਿਆਨ ਦਿੱਤਾ, ਦੁਮਾਲਾ ਸਜਾ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੁਹਾਨੂੰ ਬੁਲਾਇਆ। ਤੇ ਆਓ ਹੁਣ ਚਲੀਏ, ਕਿਚਨ ਵੱਲ ਚੱਲਦੇ ਹਾਂ। ਤੇ ਨਾਸ਼ਤਾ ਤਾਂ ਕਰ ਹੀ ਲਿਆ ਸੀਗਾ, ਦੁਪਹਿਰ ਦੇ 11 ਵਜੇ ਹੋਏ ਸੀਗੇ ਤੇ ਚਾਹ ਦਾ ਟਾਈਮ ਸੀ। ਚਾਹ ਬਣਾਈ, ਚਾਹ ਬਣਾ ਕੇ ਅਸੀਂ ਬਾਹਰ ਧੁੱਪੇ ਬੈਠ ਕੇ ਚਾਹ ਪੀਤੀ। ਵਾਸ਼ਿੰਗ ਮਸ਼ੀਨ ਲਾਈ ਹੋਈ ਸੀ, ਵਾਸ਼ਿੰਗ ਮਸ਼ੀਨ ਦੇ ਵਿੱਚੋਂ ਕੱਪੜੇ ਕੱਢ ਕੇ ਤੇ ਸੁੱਕਣੇ ਪਾਏ। ਹੁਣ ਕਿੰਨੀਆਂ ਫੈਸਿਲਿਟੀਜ਼ ਮਿਲ ਗਈਆਂ ਨਾ ਸਾਨੂੰ। ਪਹਿਲਾਂ ਅਸੀਂ ਹੱਥ ਨਾਲ ਕੱਪੜੇ ਧੋਂਦੇ ਸੀ, ਫਿਰ ਵਾਸ਼ਿੰਗ ਮਸ਼ੀਨ ਦੂਸਰੀ ਆ ਗਈ, ਫਿਰ ਹੁਣ ਫੁੱਲੀ ਮਸ਼ੀਨ ਆ ਗਈ। ਬਸ ਕੱਪੜੇ ਪਾਓ, ਲਿਕੁਇਡ ਪਾਓ, ਕੱਪੜੇ ਧੋਤੇ ਉਹ ਧਵਾਏ ਬਾਹਰ ਆ ਜਾਂਦੇ ਆ ਤੇ ਸੁੱਕਣੇ ਪਾਉਣ ਦੀ ਆ ਸਿਰਦਰਦੀ। ਇਹ ਸੁੱਕਣੇ ਪਾਉਣ ਵਾਲੀ ਸਿਰਦਰਦੀ ਵੀ ਬਹੁਤ ਵਾ। ਦੇਖੋ, ਸਾਰੀਆਂ ਧਾਰਾਂ ਪਹਿਲਾਂ ਹੀ ਭਰੀਆਂ ਹੋਈਆਂ, ਕਿੱਥੇ ਪਾਵਾਂ ਕੱਪੜੇ? ਧੁੱਪ ਨਿਕਲੀ ਹੋਈ ਸੀ, ਕੰਬਲਾਂ ਨੂੰ ਧੁੱਪ ਲਗਵਾਈ। ਫਿਰ ਦੇਖਿਆ ਥੋੜ੍ਹੀ ਜਿਹੀ ਜਗ੍ਹਾ ਹੈ ਤੇ ਥੋੜ੍ਹੀ ਜਿਹੀ ਬਣਾਈ, ਬਣਾ ਕੇ ਕੱਪੜਿਆਂ ਨੂੰ ਸੁੱਕਣੇ ਪਾਇਆ। ਬੇਟੀ ਬਣਾ ਰਹੀ ਸੀ ਵੀਡੀਓ ਤੇ ਉਹ ਮੈਨੂੰ ਕਹਿ ਰਹੀ ਸੀ, "ਮੰਮਾ, ਇੱਧਰ ਨੂੰ ਦੇਖੋ," ਪਰ ਮੈਨੂੰ ਥੋੜ੍ਹੀ ਜਿਹੀ ਹਜੇ ਸ਼ਰਮ ਆ ਰਹੀ ਹੈ, ਤੋ ਸੌਰੀ, ਮੈਂ ਥੋੜ੍ਹਾ ਆਪਣਾ ਫੇਸ ਹਜੇ ਨਹੀਂ ਦਿਖਾ ਰਹੀ, ਕੌਨਫੀਡੈਂਸ ਨਹੀਂ ਆਇਆ ਇੰਨਾ ਸ਼ਾਇਦ ਮੇਰੇ 'ਚ। ਚਲੋ, ਥੋੜ੍ਹੀ ਦੇਰ ਤੱਕ ਆ ਜਾਏਗਾ। ਸਪੋਰਟ ਕਰਿਓ ਮੈਨੂੰ ਤੁਸੀਂ ਬਹੁਤ, ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ। ਜਿਹੜਾ ਜਿਹੜਾ ਵੀ ਮੇਰੀ ਵੀਡੀਓ ਦੇਖ ਰਿਹਾ ਹੈ, thank you. ਬੱਚਿਆਂ ਨੂੰ ਫਰਾਈਮਸ ਬਣਾ ਕੇ ਦਿੱਤੇ, ਚਾਹ ਦਾ ਟਾਈਮ ਹੋ ਰਿਹਾ ਸੀ, ਸ਼ਾਮ ਦੀ ਚਾਹ ਵੀ। ਸ਼ਾਮ ਦੀ ਚਾਹ ਕਿਹਨੂੰ ਕਿਹਨੂੰ ਪਸੰਦ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬੱਚਿਆਂ ਨੂੰ ਇਹ ਚੀਜ਼ ਬਹੁਤ ਪਸੰਦ ਹੁੰਦੀ ਆ। ਆਓ ਤੁਹਾਨੂੰ ਇੱਕ ਚੀਜ਼ ਦਿਖਾਵਾਂ, ਸਾਡੇ ਪਲਾਟ ਵਿੱਚ ਲੱਗਿਆ ਹੋਇਆ ਹੈ ਇਹ ਅਮਰੂਦ। ਇਹਦਾ ਨਾਮ ਹੈਗਾ ਏ ਡਾਇਮੰਡ ਗੁਆਵਾ। ਇਹਦਾ ਜੋ ਕਲਰ ਹੈ ਨਾ, ਸਾਰੇ ਅਮਰੂਦਾਂ ਨਾਲ ਵੱਖਰਾ। ਫਸਟ ਟਾਈਮ ਮੈਂ ਇੱਦਾਂ ਦਾ ਅਮਰੂਦ ਦਾ ਕਲਰ ਦੇਖਿਆ। ਨਾ ਇਹ ਪਿੰਕ ਕਲਰ ਦਾ ਆ ਤੇ ਨਾ ਇਹ ਪਰਪਲ ਕਲਰ ਦਾ ਆ, ਪਰ ਇਹਦਾ ਟੇਸਟ ਵੀ ਬਹੁਤ ਹੀ ਵੱਖਰਾ ਹੈ। ਚਲੋ ਆਓ ਅਮਰੂਦ ਤੋੜਦੇ ਹਾਂ। ਇਹ ਇੱਕ ਅਮਰੂਦ ਦਿਸਿਆ ਪਹਿਲਾਂ ਮੈਨੂੰ ਇਹ, ਮੈਂ ਇਹ ਤੋੜਿਆ। ਇਹ ਥੋੜ੍ਹਾ ਜਿਹਾ ਜ਼ਿਆਦਾ ਪੱਕ ਗਿਆ ਸੀਗਾ, ਪਰ ਇਹਦਾ ਟੇਸਟ ਬਹੁਤ ਵਧੀਆ ਹੋਣਾ ਆ। ਥੋੜ੍ਹੇ ਜਿਹੇ ਜਿਹੜੇ ਕੱਚੇ ਹੁੰਦੇ ਉਹ ਜ਼ਿਆਦਾ ਸਵਾਦ ਹੁੰਦੇ ਆ, ਪਰ ਇਹਦੀ ਮਿਠਾਸ ਜਿਹੜੀ ਆ ਦੋਨਾਂ ਦੀ ਇੱਕ ਮਾਤਰ ਬਰਾਬਰ ਹੀ ਹੁੰਦੀ ਹੈ। ਤੁਸੀਂ ਇਸ ਅਮਰੂਦ ਦਾ ਕਲਰ ਵੀ ਦੇਖੋ, ਨਾ ਇਹ ਪਿੰਕ ਨਾ ਬਲੈਕ, ਬਰਾਊਨ ਜਿਹਾ, ਗ੍ਰੀਨ ਜਿਹਾ, ਪਤਾ ਨਹੀਂ ਕਿਹੋ ਜਿਹਾ, ਪਰ ਇਹਦਾ ਬਾਕੀ ਅਮਰੂਦਾਂ ਨਾਲ ਵੀ ਕਲਰ ਨਾ ਅਲੱਗ ਆ। ਆਹ ਦੇਖੋ, ਆਹ ਦੂਸਰਾ ਅਮਰੂਦ, ਇੱਥੇ ਚਿੜੀ ਨੇ ਵੀ ਆਲ੍ਹਣਾ ਪਾਇਆ ਹੋਇਆ ਸੀਗਾ ਤੇ ਇਹਦਾ ਕਲਰ ਦੇਖੋ, ਪੂਰਾ ਪਰਪਲ ਹੀ ਦਿਸ ਰਿਹਾ ਹੈ। ਇਹ ਪੱਕਿਆ ਹੋਇਆ ਪੂਰੀ ਤਰ੍ਹਾਂ। ਤੇ ਆਓ ਚਲੋ ਹੁਣ ਮੈਂ ਤੁਹਾਨੂੰ ਕੱਟ ਕੇ ਦਿਖਾਉਣੀ ਹੈ ਇਹ ਕਿਹੋ ਜਿਹੇ ਕਲਰ ਦੇ ਹੁੰਦੇ ਆ। ਤੁਸੀਂ ਯਕੀਨ ਨਹੀਂ ਕਰੋਗੇ, ਪਰਪਲ ਕਲਰ ਦੇ ਆ ਇਹ। ਕੱਟਿਓ, ਦੇਖੋ, ਐਦਾਂ ਦੇ ਲੱਗਦੇ ਆ। ਕਿੰਨਾ ਸੋਹਣਾ ਕਲਰ ਹੈ ਨਾ ਪਰਪਲ, ਜਿੱਦਾਂ ਪਿਆਜ਼ ਦਾ ਕਲਰ ਹੁੰਦਾ ਨਾ ਕਵਰ ਦਾ, ਉਹਦੇ ਛਿਲਕੇ ਦਾ, ਉਹੋ ਜਿਹਾ ਆ। ਦੇਖੋ ਕਿੰਨਾ ਸੋਹਣਾ। ਤੇ ਇਹਦੇ ਬੀਜ ਵੀ ਬਹੁਤ ਸੌਫਟ ਹੁੰਦੇ ਆ। ਕਦੇ ਵੀ ਇੱਦਾਂ ਮੁਸ਼ਕਿਲ ਨਹੀਂ ਹੁੰਦੀ ਇਹਨਾਂ ਨੂੰ ਚਬਾਉਣ ਦੇ ਵਿੱਚ। ਬੜਾ ਹੀ ਟੇਸਟ ਅਲੱਗ ਹੈ ਇਹਦਾ, ਬਹੁਤ ਹੀ ਟੇਸਟੀ ਆ। ਜਦੋਂ ਤੁਸੀਂ ਨਰਸਰੀ 'ਚ ਜਾਓਗੇ ਨਾ, ਡਾਇਮੰਡ ਗੁਆਵਾ ਕਹਿ ਕੇ ਇਹ ਲਿਓ ਅਤੇ ਆਪਣੇ ਗਾਰਡਨ 'ਚ ਲਗਾਇਓ, ਬਹੁਤ ਹੀ ਵਧੀਆ ਟੇਸਟ ਦਾ ਇਹ। ਅਤੇ ਅਸੀਂ ਗਏ ਸੀਗੇ ਆਪਣੇ ਪਿੰਡ ਬੈਂਗਰਵਾਲ, ਦੇਖੋ ਉੱਥੇ ਦਾ ਵਿਊ, ਪਹਾੜੀ ਲਾਈਫ। ਇੱਥੇ ਸਰਦੀਆਂ ਵਿੱਚ ਬਹੁਤ ਠੰਡ ਹੁੰਦੀ ਆ ਅਤੇ ਗਰਮੀਆਂ ਦੇ ਵਿੱਚ ਗਰਮੀ ਨਹੀਂ ਲੱਗਦੀ। ਤੁਸੀਂ ਰਾਤ ਨੂੰ ਤੁਸੀਂ ਬਾਹਰ ਸੋ ਜਾਓਗੇ ਨਾ, ਕੰਬਲ ਲੈ ਕੇ ਸੋਵੋਗੇ, ਇੰਨੀ ਠੰਡ ਹੁੰਦੀ ਹੈ ਇੱਥੇ। ਇੰਨਾ ਵਧੀਆ ਵੈਦਰ ਆ ਇੱਥੇ ਦਾ। ਥੋੜ੍ਹੇ ਜਿਹੇ ਲਗਾਏ ਹੋਏ ਆ ਬੂਟੇ, ਇਹ ਅਮਰੂਦ ਦਾ ਬੂਟਾ ਲਗਾਇਆ ਹੋਇਆ ਹੈ। ਅਤੇ ਜਿਹੜਾ ਇਹਦਾ ਵਿਊ ਆ, ਸਨਸੈਟ ਦਾ ਵਿਊ ਆ ਰਿਹਾ, ਬਹੁਤ ਸੋਹਣਾ ਆ ਰਿਹਾ ਆ। ਸ਼ਾਮ ਨੂੰ ਘਰ ਆ ਕੇ ਗਾਂ ਚੋਈ। ਇਹ ਬਹੁਤ ਹੀ ਲੱਤਾਂ ਮਾਰਦੀ ਆ, ਬਹੁਤ ਲੱਤਾਂ ਮਾਰਦੀ ਆ। ਇਹਨੂੰ ਨਾ ਬੈਠਣ ਲੱਗਿਆਂ ਡਰ ਹੀ ਲੱਗਿਆ ਰਹਿੰਦਾ ਆ ਅਤੇ ਇਹਦੀ ਪੂਛ ਅਤੇ ਇਹਦੀਆਂ ਲੱਤਾਂ ਬੰਨ੍ਹ ਕੇ ਚੋਣੀ ਪੈਂਦੀ ਆ। ਪਤਾ ਨਹੀਂ ਵੀ ਇਹ ਕਿਸ ਚੀਜ਼ ਦੀ ਬਣੀ ਹੋਈ ਹੈ, ਇਹ ਜਰਾ ਵੀ ਬਰਦਾਸ਼ਤ ਨਹੀਂ ਕਰਦੀ ਦੂਸਰੇ ਨੂੰ। ਜਿੰਨੀ ਦੇਰ ਇਸ ਨੂੰ ਚੋਣਾ ਨਾ, ਬਸ ਇਹਨੇ ਹਿੱਲੀ ਜਾਣਾ, ਇਹਦੀਆਂ ਲੱਤਾਂ ਵੱਜੀ ਜਾਣੀਆਂ। ਅਤੇ ਇਹ ਬਹੁਤ ਵਾਰੀ ਮੇਰੇ ਲੱਤ ਵੀ ਮਾਰ ਚੁੱਕੀ ਆ। ਇਹਨੂੰ ਕਦੇ ਵੀ ਇੱਦਾਂ ਬਾਲਟੀ ਰੱਖ ਕੇ ਨਹੀਂ ਚੋ ਸਕਦੇ ਤੁਸੀਂ, ਇਹਨੂੰ ਮੱਗ ਨਾਲ ਹੀ ਚੋਇਆ ਜਾਂਦਾ, ਬਸ ਮੱਗ ਦੇ ਨਾਲ ਹੀ ਚੋ ਸਕਦੇ ਹਾਂ। ਜਿਸ ਦਿਨ ਤੁਸੀਂ ਬਾਲਟੀ ਰੱਖ ਲਈ, ਉਸ ਦਿਨ ਮੇਰੇ ਨਾਲ ਦੋ ਵਾਰ ਹੋਇਆ, ਭਰੀ ਉਹ ਬਾਲਟੀ ਦੇ ਵਿੱਚ ਇਹ ਪੈਰ ਰੱਖ ਸੀਗੇ ਤਾਂ ਸਾਰਾ ਦੁੱਧ ਖਰਾਬ। ਵੈਸੇ ਉੱਦਾਂ ਕਿੱਦਾਂ ਇਨਸਾਨ ਕਿੰਨਾ ਸੈਲਫਿਸ਼ ਹੈ ਨਾ, ਆਪਣੇ ਮਤਲਬ ਦੇ ਲਈ ਦੇਖੋ ਉਹਨੂੰ ਪਾਲਦਾ ਆ, ਪੱਠੇ ਪਾਉਂਦਾ ਆ, ਫਿਰ ਦੁੱਧ ਮਿਲਦਾ। ਤਾਂ ਮੈਨੂੰ ਤਾਂ ਥੋੜ੍ਹਾ ਜਿਹਾ ਇਹ ਚੀਜ਼ ਮਤਲਬ ਜਿਹੀ ਲੱਗਦੀ ਰਹਿੰਦੀ ਆ, ਪਰ ਉਹ ਸਾਡੀ ਇੱਕ ਨੀਡ ਵੀ ਹੈਗੀ ਆ, ਪਰ ਅਸੀਂ ਸੇਵਾ ਵੀ ਕਰਦੇ ਹਾਂ ਨਾ, ਉਹਨੂੰ ਪੱਠੇ ਵੀ ਪਾਉਂਦੇ ਹਾਂ। ਚਲੋ ਇਹ ਤਾਂ ਕੁਦਰਤੀ ਰੂਲ ਬਣਿਆ ਕਹਿ ਲਓ ਜਾਂ ਕਿਸ ਤਰ੍ਹਾਂ ਵੀ ਹੈ, ਸਾਨੂੰ ਇਹ ਨੀਡ ਹੈ ਇਸ ਚੀਜ਼ ਦੀ, ਤਾਂ ਅਸੀਂ ਇਹਨੂੰ ਆਪਣੇ ਲਈ ਵਰਤਦੇ ਹਾਂ। ਪਰ ਘਰ ਵਰਗੇ ਦੁੱਧ ਦੀ ਕੋਈ ਰੀਸ ਵੀ ਨਹੀਂ ਕਰ ਸਕਦਾ। ਜਿੰਨਾ ਮਰਜ਼ੀ ਦੋਧੀਆਂ ਤੋਂ ਮਹਿੰਗਾ ਦੁੱਧ ਲੈ ਲਓ, ਪਰ ਉਹ ਦੁੱਧ ਦਾ ਨਾ ਜੋ ਟੇਸਟ ਹੈ, ਉਹ ਤੁਹਾਨੂੰ ਨਹੀਂ ਮਿਲੇਗਾ ਜੋ ਆਪਣੇ ਘਰ ਦੇ ਦੁੱਧ ਦਾ ਮਿਲੇਗਾ। ਬਸ ਹੁਣ ਚੋ ਲਿਆ ਅਤੇ ਹੁਣ ਜਾਵਾਂਗੇ ਅਸੀਂ ਅੰਦਰ, ਜਾ ਕੇ ਦੁੱਧ ਉਬਾਲ ਦੇਵਾਂਗੇ। ਮੇਰੀ ਵੀਡੀਓ ਚੰਗੀ ਲੱਗੇ ਤਾਂ ਲਾਈਕ।